ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਆਪਣੀ ਇਸ ਵੀਡੀਓ ਦੇ ਵਿੱਚ ਮਹਾਨ ਸ਼ਖਸੀਅਤ, ਤਿਆਗ ਦੀ ਮੂਰਤ ਸਰਦਾਰ ਸੇਵਾ ਸਿੰਘ ਠੀਕਰੀਵਾਲਾ, ਉਹਨਾਂ ਬਾਰੇ ਗੱਲ ਕਰਨੀ ਹੈ। ਜਿਵੇਂ ਕਿ ਆਪਾਂ ਪਿਛਲੀਆਂ ਵੀਡੀਓ ਵਿੱਚ ਵੱਖ-ਵੱਖ ਸ਼ਖਸੀਅਤਾਂ ਬਾਰੇ ਗੱਲ ਕੀਤੀ, ਉਹਨਾਂ ਦੇ ਜੀਵਨ ਬਾਰੇ, ਉੱਦਾਂ ਹੀ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਇੱਕ ਮਹਾਨ ਪੰਥਕ ਸ਼ਖਸੀਅਤ ਤੇ ਜੁਝਾਰੂ ਸਿੱਖ ਸਨ। ਸਰਦਾਰ ਸੇਵਾ ਸਿੰਘ ਜੀ ਹੋਣਾਂ ਦਾ ਜਨਮ ਚੌਵੀ ਅਗਸਤ ਅਠਾਰਾਂ ਸੌ ਛਿਆਸੀ ਨੂੰ ਪਿੰਡ ਠੀਕਰੀ ਵਾਲੇ ਵਿਖੇ ਮਾਤਾ ਹਰਕੌਰ ਤੇ ਪਿਤਾ ਦੇਵਾ ਸਿੰਘ ਜੀ ਦੇ ਘਰੇ ਹੋਇਆ। ਸੇਵਾ ਸਿੰਘ ਜੀ ਦਾ ਬਚਪਨ ਜ਼ਿਆਦਾ ਪਟਿਆਲਾ ਸ਼ਹਿਰ ਵਿੱਚ ਨਿਕਲਿਆ। ਸਰਕਾਰੀ ਮਾਡਲ ਸਕੂਲ ਪਟਿਆਲਾ ਤੋਂ ਅੱਠਵੀਂ ਦੀ ਜਮਾਤ ਪਾਸ ਕੀਤੀ ਤੇ ਪਟਿਆਲਾ ਦਰਬਾਰ ਦੇ ਵਿੱਚ ਇਹਨਾਂ ਦੀ ਨਿਯੁਕਤੀ ਹੋ ਗਈ। ਪਟਿਆਲਾ ਦਰਬਾਰ ਵੱਲੋਂ ਹੀ ਇਹਨਾਂ ਨੂੰ ਅਫਸਰ ਦਾ ਅਹੁਦਾ ਦੇ ਕੇ ਬਰਨਾਲੇ ਭੇਜਿਆ ਗਿਆ, ਪਰ ਪੰਥਕ ਸੋਚ ਹੋਣ ਕਾਰਨ ਸਰਦਾਰ ਸੇਵਾ ਸਿੰਘ ਜੀ ਨੇ ਇਸ ਨੌਕਰੀ ਨੂੰ ਛੱਡ ਦਿੱਤਾ। ਸਿੰਘ ਸਭਾ ਲਹਿਰ ਦੇ ਪ੍ਰਭਾਵ ਅਧੀਨ ਸਰਦਾਰ ਸੇਵਾ ਸਿੰਘ ਜੀ ਅੰਮ੍ਰਿਤ ਛਕਦੇ ਨੇ ਤੇ ਧਰਮ ਪ੍ਰਚਾਰ ਦਾ ਕੰਮ, ਸਮਾਜ ਸੁਧਾਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਇਲਾਕੇ ਦੇ ਇੱਕ ਸਿਰਕੱਢ ਅਕਾਲੀ ਆਗੂ ਵਜੋਂ ਨਾਮਣਾ ਖੱਟਦੇ ਨੇ ਤੇ ਹਰ ਇੱਕ ਜਗ੍ਹਾ ਜਿੱਥੇ ਵੀ ਕਿਤੇ ਕੌਮ ਦੇ ਦਰਦੀ ਇਕੱਠੇ ਹੁੰਦੇ ਨੇ, ਸਰਦਾਰ ਸੇਵਾ ਸਿੰਘ ਜੀ ਮੋਢੀ ਆਗੂਆਂ ਦੇ ਵਿੱਚੋਂ ਸ਼ਾਮਲ ਸੀ। ਸੰਘਰਸ਼ ਦੌਰਾਨ ਸੈਂਟਰਲ ਜੇਲ੍ਹ ਲਾਹੌਰ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਜਾਂਦਾ। ਬਾਕੀ ਅਕਾਲੀ ਆਗੂ ਵੀ ਇਹਨਾਂ ਦੇ ਨਾਲ ਸੀ। ਸਰਦਾਰ ਸੇਵਾ ਸਿੰਘ ਜੀ ਨੂੰ ਕੁਝ ਸ਼ਰਤਾਂ ਸਮੇਤ ਸਰਕਾਰ ਛੱਡਣ ਲਈ ਰਾਜੀ ਹੁੰਦੀ ਹੈ, ਪਰ ਸਰਦਾਰ ਸੇਵਾ ਸਿੰਘ ਜੀ ਸਰਕਾਰ ਨੂੰ ਸਾਫ਼ ਜਵਾਬ ਦੇ ਦਿੰਦੇ ਨੇ। ਸ਼ਰਤਾਂ ਸਮੇਤ ਰਿਹਾਈ ਤੋਂ ਜਵਾਬ ਦਿੱਤਾ ਸਰਕਾਰ ਨੂੰ ਬੜੀ ਮੁਸ਼ਕਲ 'ਚ ਪਾ ਦਿੰਦਾ। ਕੁਝ ਸਮਾਂ ਲੰਘਦਾ, ਸੰਨ ਉੱਨੀ ਸੌ ਛੱਬੀ ਨੂੰ ਸਰਕਾਰ ਮਜਬੂਰੀ ਬਸ ਲੋਕਾਂ ਦੇ ਰੋਹ ਨੂੰ ਦੇਖਦੀ ਹੋਈ ਸਰਦਾਰ ਸੇਵਾ ਸਿੰਘ ਜੀ ਹੁਣਾਂ ਨੂੰ ਰਿਹਾ ਕਰ ਦਿੰਦੀ ਆ, ਪਰ ਕੁਝ ਹੀ ਸਮਾਂ ਲੰਘਣ ਤੋਂ ਬਾਅਦ ਰਿਆਸਤ ਪਟਿਆਲਾ ਦੇ ਰਾਜਾ ਭੁਪਿੰਦਰ ਸਿੰਘ ਹੁਣਾਂ ਵੱਲੋਂ ਦੁਬਾਰਾ ਗ੍ਰਿਫਤਾਰੀ ਕਰਵਾ ਦਿੱਤੀ ਜਾਂਦੀ ਹੈ। ਭਾਵੇਂ ਸੇਵਾ ਸਿੰਘ ਜੀ ਦਾ ਪਰਿਵਾਰ ਤੇ ਸਰਦਾਰ ਸੇਵਾ ਸਿੰਘ ਜੀ ਠੀਕਰੀ ਵਾਲੇ ਇਲਾਕੇ ਦੇ ਵਿੱਚ ਚੰਗਾ ਰਸੂਖ ਰੱਖਣ ਵਾਲਾ ਪਰਿਵਾਰ ਸੀ, ਉਹ ਚਾਹੁੰਦੇ ਤਾਂ ਬਹੁਤ ਸਾਰੀਆਂ ਸੁੱਖ ਸਹੂਲਤਾਂ ਮਾਣ ਸਕਦੇ ਸੀ, ਸਰਕਾਰ ਤੋਂ ਵੱਡੇ ਵੱਡੇ ਅਹੁਦੇ ਮਾਣ ਸਕਦੇ ਸੀ, ਪਰ ਉਹਨਾਂ ਨੂੰ ਛੱਡ ਕੇ ਸਰਦਾਰ ਸੇਵਾ ਸਿੰਘ ਜੀ ਨੇ ਸੰਘਰਸ਼ ਦਾ ਰਾਹ ਤੋਂ ਚੁਣਿਆ।
ਪਿੰਡ ਸੇਖਾ ਵਿਖੇ ਪਰਜਾ ਮੰਡਲ ਦੀ ਸਥਾਪਨਾ ਹੁੰਦੀ ਆ ਤੇ ਉਹਨਾਂ ਦੇ ਪ੍ਰਧਾਨ ਸਰਦਾਰ ਸੇਵਾ ਸਿੰਘ ਜੀ ਨੂੰ ਥਾਪਿਆ ਜਾਂਦਾ। ਪਟਿਆਲਾ ਰਿਆਸਤ ਦੁਆਰਾ ਕੀਤੀਆਂ ਜਾ ਰਹੀਆਂ ਆਪ ਹੁਦਰੀਆਂ ਵਿਰੁੱਧ ਪਰਜਾ ਮੰਡਲ ਦਾ ਘੋਲ ਸਲਾਹਣਯੋਗ ਰਿਹਾ। ਜੇਲ੍ਹ ਵਿੱਚ ਗੈਰ ਮਨੁੱਖੀ ਵਤੀਰੇ ਦੇ ਖਿਲਾਫ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਭੁੱਖ ਹੜਤਾਲ ਤੇ ਚਲੇ ਜਾਂਦੇ ਨੇ। ਕੁਝ ਮਹੀਨਿਆਂ ਦੀ ਭੁੱਖ ਹੜਤਾਲ ਤੋਂ ਬਾਅਦ ਉੱਨੀ ਅਤੇ ਵੀਹ ਜਨਵਰੀ ਸੰਨ ਉੱਨੀ ਸੌ ਪੈਂਤੀ ਦੀ ਰਾਤ ਨੂੰ ਸਰੀਰ ਤਿਆਗ ਦਿੰਦੇ ਨੇ। ਇਹਨਾਂ ਦੀ ਸ਼ਹੀਦੀ ਪੰਥ ਲਈ ਬਹੁਤ ਵੱਡਾ ਘਾਟਾ ਲੈ ਕੇ ਆਈ। ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ, ਇਹਨਾਂ ਦੀ ਸ਼ਖਸੀਅਤ ਬਾਰੇ ਇਹ ਸਾਰੀ ਜਾਣਕਾਰੀ ਸ਼੍ਰੋਮਣੀ ਕਮੇਟੀ ਦੁਆਰਾ ਛਾਪੀ ਗਈ ਕਿਤਾਬ ਪ੍ਰਮੁੱਖ ਸਿੱਖ ਸ਼ਖਸੀਅਤਾਂ ਉਸ ਦੇ ਵਿੱਚ ਦਰਜ ਹੈ, ਜਿੱਥੇ ਉਹਨਾਂ ਨੇ ਸਰਦਾਰ ਸੇਵਾ ਸਿੰਘ ਜੀ ਠੀਕਰੀ ਵਾਲੇ ਦੀ ਸ਼ਖਸੀਅਤ ਬਾਰੇ ਖੁੱਲ੍ਹ ਕੇ ਦੱਸਿਆ ਹੈ। ਉਹਨਾਂ ਦੁਆਰਾ ਕੀਤੇ ਗਏ ਪੰਥਕ ਕਾਰਜਾਂ, ਕੌਮ ਦੀ ਭਲਾਈ ਲਈ ਕੀਤੇ ਕਾਰਜਾਂ ਤੇ ਸੰਘਰਸ਼ ਬਾਰੇ ਦੱਸਿਆ ਗਿਆ ਹੈ। ਲੇਖਕ ਲਿਖਦਾ ਹੈ ਕਿ ਸਰਦਾਰ ਸੇਵਾ ਸਿੰਘ ਜੀ ਵੱਲੋਂ ਕਿਸੇ ਧੜੇ ਨੂੰ ਹਮਾਇਤ ਕਰਨ ਦੀ ਬਜਾਏ ਸੰਘਰਸ਼ ਨੂੰ ਹਮਾਇਤ ਕੀਤੀ ਗਈ। ਕਿਸੇ ਵੀ ਜਥੇਬੰਦੀ ਦਾ ਸੰਘਰਸ਼ ਹੁੰਦਾ, ਸਰਦਾਰ ਸੇਵਾ ਸਿੰਘ ਠੀਕਰੀਵਾਲਾ ਕੌਮ ਤੇ ਖਿੱਤੇ ਦੇ ਹੱਕਾਂ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬਿਨਾਂ ਬੁਲਾਏ ਉੱਥੇ ਪਹੁੰਚ ਜਾਂਦੇ ਤੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ। ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਵਰਗੀ ਸ਼ਖਸੀਅਤ ਸਾਡੇ ਮਹਾਨ ਉਹਨਾਂ ਨਾਇਕਾਂ ਵਿੱਚੋਂ ਇੱਕ ਹੈ, ਜਿਨ੍ਹਾਂ ਨੇ ਆਪਣੇ ਕੌਮ, ਆਪਣੇ ਖਿੱਤੇ ਲਈ ਲੜਦੇ ਹੋਏ ਆਪਣੇ ਸਰੀਰ ਦਾ ਬਲੀਦਾਨ ਦਿੱਤਾ। ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਬਾਰੇ ਕਿਤਾਬ ਦੇ ਵਿੱਚ ਲਿਖਿਆ ਗਿਆ ਕਿ ਉਹਨਾਂ ਦੇ ਅੰਤਿਮ ਸੰਸਕਾਰ ਦੀ ਰਸਮ ਵੀ ਪਰਿਵਾਰ ਨੂੰ ਨਹੀਂ ਕਰਨ ਦਿੱਤੀ ਗਈ, ਸਗੋਂ ਜੇਲ੍ਹ ਦੇ ਵਿੱਚ ਹੀ ਉਹਨਾਂ ਦਾ ਸੰਸਕਾਰ ਹੋਇਆ, ਜੋ ਜਗ੍ਹਾ ਦੱਸੀ ਨਹੀਂ ਗਈ ਵੀ ਹੋਇਆ ਕਿੱਥੇ, ਤੇ ਉਹਨਾਂ ਦੀਆਂ ਅਸਥੀਆਂ ਨੂੰ ਵੀ ਜੇਲ੍ਹ ਦੇ ਵਿੱਚ ਹੀ ਰੱਖਿਆ ਗਿਆ, ਜੋ ਕੁਝ ਸਾਲਾਂ ਬਾਅਦ ਮਹਾਰਾਜਾ ਯਾਦਵਿੰਦਰ ਸਿੰਘ ਹੋਣਾ ਵੱਲੋਂ ਪਰਿਵਾਰ ਨੂੰ ਸੌਂਪੀਆਂ ਗਈਆਂ। ਇਹਨਾਂ ਦੁਆਰਾ ਕੀਤੀਆਂ ਕੁਰਬਾਨੀਆਂ ਨੂੰ ਸਾਨੂੰ ਹਮੇਸ਼ਾ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਤੇ ਸੇਧ ਲੈਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਭ ਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਹੋਰ ਮਹਾਨ ਸ਼ਖਸੀਅਤਾਂ ਬਾਰੇ ਜਾਣਨ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।